ਤੁਸੀਂ ਸਾਨੂੰ ਅਰਜ਼ੀ ਦਿਖਾਈ ਸੀ ਆਹ ਵੀ ਤੁਸੀਂ ਅਰਜ਼ੀ ਦਿੱਤੀ ਹੋਈ ਸੀਗੀ ਮਾਰਕੀਟ ਕਮੇਟੀ ਨੂੰ, ਫੋਟੋਕਾਪੀ ਵੀ ਭੇਜੀ ਹੋਈ ਹੈ, ਇਹਨਾਂ ਨੇ ਤੁਹਾਡੀ ਤਨਖਾਹ ਲਾਈ ਨਹੀਂ ਕਿ ਹੁਣ ਤੱਕ?
ਹਾਂਜੀ ਹਾਂਜੀ। ਨਹੀਂ ਜੀ, ਸਾਡੀ ਕੋਈ ਤਨਖਾਹ ਨਹੀਂ ਲਾਈ ਜੀ।
ਹੂੰ
ਅਸੀਂ ਸਨ ਦੋ ਹਜ਼ਾਰ ਦੋ ਤੋਂ ਸ਼ੁਰੂ ਕੀਤਾ ਹੋਇਆ ਹੈ।
ਹੂੰ
ਅਸੀਂ ਫ੍ਰੀ ਸੇਵਾ 'ਚ ਹੀ ਚੱਲਦੇ ਰਹੇ ਹਾਂ, ਦੋਨੇ ਮੰਡੀਆਂ, ਝੋਨੇ ਦੀ ਵੀ ਅਤੇ ਕਣਕ ਦੀ ਵੀ।
ਹੂੰ
ਅਸੀਂ ਜਿਉਂ ਸਵੇਰ ਤੋਂ ਆਉਂਦੇ ਹਾਂ, ਸ਼ਾਮ ਤੱਕ ਕੰਮ ਕਰਦੇ ਹਾਂ।
ਐਡੀ ਵੱਡੀ ਉਮਰ ਦੇ ਵਿੱਚ ਕੰਮ ਕਰਦੇ ਹੋ ਤੁਸੀਂ, ਇਹਨਾਂ ਤੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀਗੀ ਵੀ ਤੁਸੀਂ ਜਾਂ ਕਿਸੇ ਰਸਤੇ ਗੱਲ ਕੀਤੀ ਹੋਵੇ ਮੇਰੀ ਤਨਖਾਹ ਲਾਈ ਜਾਵੇ?
ਨਹੀਂ ਜੀ, ਮੈਂ ਤਾਂ ਇਹਨਾਂ ਨੂੰ ਕੁਛ ਨਹੀਂ ਕਿਹਾ। ਮੈਂ ਜੇ ਤਨਖਾਹ ਨੂੰ ਕੀ ਕਹਾਂ ਜੀ, ਮੇਰੀ ਕੋਈ ਸੁਣਾਈ ਨਹੀਂ, ਮੇਰੀ ਤਾਂ ਕੋਈ ਸੁਣਾਈ ਨਹੀਂ।
ਤਾਂ ਤੁਹਾਡੀ ਸੁਣਵਾਈ ਹੈ ਨਹੀਂ।
ਮੈਂ ਤਾਂ ਬਸ ਆਇਆ ਵੀ ਅਰਜੀ ਦੇ ਦੇਣਾ, ਕੰਮ ਕਰ ਲੈਣਾ। ਮੈਨੂੰ ਮਹਾਜਨ ਲੋਕਾਂ ਦੇ ਲਿਖ ਕੇ ਦਿੱਤੀ ਵੀ ਹੈ ਇਹ, ਉਹਦੇ ਜ਼ਰੀਏ ਤੇ ਬਸ ਮੈਂ ਆਪਦਾ ਕੰਮ ਕਰੀ ਜਾਂਦਾ।
ਹੂੰ
ਆਏ ਵਾਰੀ ਪਾਣੀ ਪਿਆਉਂਦੇ ਆ, ਸੇਵਾ ਬਹੁਤ ਕਰਦੇ ਆ।
ਪਾਣੀ ਦੀ ਸੇਵਾ ਤਾਂ ਬਹੁਤ ਜ਼ਿਆਦਾ ਕਰਦਾ।
ਬਰਫ਼ ਵੀ ਪਾਉਂਦੇ ਆ, ਬਰਫ਼ ਪਾ ਕੇ ਨਹਿਰਾਂ ਤੋਂ ਵੀ ਲਿਆਉਂਦੇ ਆ, ਸੂਏ ਤੋਂ।
ਹੂੰ ਆ ਸ਼ਰਧਾ ਨਾਲ ਸੇਵਾ ਕਰਦੇ ਆ।
ਹਾਂ, ਸਰਦਾ ਨਾਲ ਸੇਵਾ ਕਰਦੇ ਆ।
ਹੂੰ
ਜੇ ਕੋਈ ਦਾਣੇ ਪਾ ਦਿੰਦਾ ਤਾਂ ਠੀਕ ਹੈ, ਨਹੀਂ ਨਹੀਂ ਸਹੀ।
ਤਨਖਾਹ ਇਹਨਾਂ ਦੀ ਕੋਈ ਲਾਈ ਨਹੀਂ।
ਤਨਖਾਹ ਕੋਈ ਨਹੀਂ ਲਾਈ ਇਹਨਾਂ ਦੀ।
ਬਹੁਤ
ਤੁਸੀਂ ਸਹਿਮਤ ਹੋ ਕਿ ਇਹਨਾਂ ਦੀ ਤਨਖਾਹ ਲੱਗਣੀ ਚਾਹੀਦੀ ਹੈ?
ਬਿਲਕੁਲ ਬਿਲਕੁਲ, ਪੂਰੀ ਮਤਲਬ ਵੀ ਪੂਰੀ ਜ਼ੋਰ ਸ਼ੋਰ ਨਾਲ ਅਸੀਂ ਕਹਿੰਦੇ ਆ ਵੀ ਪੂਰੀ ਵਧੀਆ ਵੀ ਮਤਲਬ ਇਹਨੂੰ ਇਹਦੀ ਸੁਣਵਾਈ ਜ਼ਰੂਰੀ ਹੈ, ਇਹਦੀ ਤਨਖਾਹ ਲੱਗਣੀ ਚਾਹੀਦੀ ਹੈ।
ਆ ਜਾਓ ਜੀ, ਤੁਸੀਂ ਵੀ ਬੋਲ।
ਮਾਰਕੀਟ ਕਮੇਟੀ ਦੇ ਕੋਲੇ ਬਹੁਤ ਪੈਸਾ ਜਾਂਦਾ ਹੈ, ਮਤਲਬ ਇਹ ਬੜੀ ਕਮਾਈ ਕਰਦੇ ਨੇ ਮਾਰਕੀਟ ਕਮੇਟੀ, ਮਤਲਬ ਇਹ ਬਜ਼ੁਰਗ ਦੀ ਤਨਖਾਹ ਵੀ ਕਿੰਨੀ ਕੁ ਉਹ ਹੈ।
ਧੰਨਵਾਦ, ਧੰਨਵਾਦ, ਧੰਨਵਾਦ।
ਅਸੀਂ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੀ ਰਾਮਪੁਰਾ ਫੂਲ ਦੀ ਦਾਣਾ ਮੰਡੀ ਦੇ ਵਿੱਚ। ਸਾਨੂੰ ਇੱਥੇ ਇੱਕ ਬਜ਼ੁਰਗ ਮਿਲੇ ਆ ਜੋ ਪਾਣੀ ਪਿਉਣ ਦੀ ਸੇਵਾ ਕਰਦੇ ਆ ਦਾਣਾ ਮੰਡੀ ਦੇ ਵਿੱਚ। ਇਹ ਅੱਜ ਨਹੀਂ ਕਰਦੇ, ਪਿਛਲੇ ਚੌਵੀ ਸਾਲਾਂ ਤੋਂ ਰਾਮਪੁਰਾ ਫੂਲ ਦੀ ਦਾਣਾ ਮੰਡੀ ਦੇ ਵਿੱਚ ਪਾਣੀ ਪਿਉਣ ਦਾ ਕੰਮ ਕਰ ਰਹੇ ਆ ਔਰ ਇਹਨਾਂ ਦੀ ਕੋਈ ਤਨਖਾਹ ਨਹੀਂ ਹੈ, ਕੋਈ ਸੈਲਰੀ ਨਹੀਂ ਹੈ। ਸਾਰੀ ਦਿਹਾੜੀ ਜਿਹੜਾ ਇਹ ਪਾਣੀ ਦੀ ਰੇਹੜੀ ਲੈ ਕੇ, ਇੱਕ ਵਾਰੀ ਕੈਮਰਾਮੈਨ ਨੂੰ ਬੇਨਤੀ ਕਿ ਦਿਖਾ ਦਿੱਤਾ ਜਾਵੇ, ਉਹ ਰੇਹੜੀ ਆ, ਉਹ ਰੇਹੜੀ ਲੈ ਕੇ ਜਿਹੜਾ ਸਾਰੀ ਦਿਹਾੜੀ ਆ ਜਿਹੜਾ ਇਹ ਦਾਣਾ ਮੰਡੀ ਦੇ ਵਿੱਚ ਫਿਰਦੇ ਆ। ਇਹਨਾਂ ਦੀ ਕੋਈ ਵੀ ਤਨਖਾਹ ਨਹੀਂ ਆ। ਮਾਰਕੀਟ ਕਮੇਟੀ ਆ ਜਿਹੜੀ ਇਸੇ ਦਾਣਾ ਮੰਡੀ ਦੇ ਵਿੱਚੋਂ ਕਰੋੜਾਂ ਰੁਪਇਆ ਇਕੱਠਾ ਕਰਦੀ ਆ। ਕਰੋੜਾਂ ਰੁਪਇਆ ਇਕੱਠਾ ਕਰਕੇ ਉਹ ਪੈਸਾ ਕਿੱਧਰ ਜਾਂਦਾ? ਤੁਹਾਡੇ ਛੋਟੇ ਛੋਟੇ ਮੁਲਾਜ਼ਮ ਤੁਸੀਂ ਰੱਖਦੇ ਹੋਗੇ, ਮਾਰਕੀਟ ਕਮੇਟੀ ਦਾ ਫਰਜ਼ ਬਣਦਾ ਕਿ ਇਹਨਾਂ ਮੁਲਾਜ਼ਮਾਂ ਨੂੰ ਜਿਹੜਾ ਤਨਖਾਹ ਦਿੱਤੀ ਜਾਵੇ। ਬਾਪੂ ਨਾਲ ਗੱਲਬਾਤ ਕਰਦੇ ਆ। ਬਾਪੂ ਠੀਕ ਠਾਕ ਹੋ?
ਠੀਕ, ਹਾਂ ਜੀ, ਠੀਕ ਹੈ।
ਸਿਹਤਾਂ ਠੀਕ ਆ? ਬਾਪੂ ਤੁਸੀਂ ਸਾਨੂੰ ਅਰਜ਼ੀ ਦਿਖਾਈ ਸੀ ਆਹ ਵੀ ਤੁਸੀਂ ਅਰਜ਼ੀ ਦਿੱਤੀ ਹੋਈ ਸੀਗੀ ਮਾਰਕੀਟ ਕਮੇਟੀ ਨੂੰ, ਫੋਟੋਕਾਪੀ ਵੀ ਭੇਜੀ ਹੋਈ ਆ, ਇਹਨਾਂ ਨੇ ਤੁਹਾਡੀ ਤਨਖਾਹ ਲਾਈ ਨਹੀਂ ਕਿ ਹੁਣ ਤੱਕ?
ਹਾਂਜੀ ਹਾਂਜੀ। ਨਹੀਂ ਜੀ, ਸਾਡੀ ਕੋਈ ਤਨਖਾਹ ਨਹੀਂ ਲਾਈ ਜੀ।
ਹੂੰ
ਅਸੀਂ ਸਨ ਦੋ ਹਜ਼ਾਰ ਦੋ ਤੋਂ ਸ਼ੁਰੂ ਕੀਤਾ ਹੋਇਆ ਹੈ।
ਹੂੰ
ਅਸੀਂ ਫ੍ਰੀ ਸੇਵਾ 'ਚ ਹੀ ਚੱਲਦੇ ਰਹੇ ਹਾਂ, ਦੋਨੇ ਮੰਡੀਆਂ, ਝੋਨੇ ਦੀ ਵੀ ਅਤੇ ਕਣਕ ਦੀ ਵੀ।
ਹੂੰ
ਅਸੀਂ ਜਿਉਂ ਸਵੇਰ ਤੋਂ ਆਉਂਦੇ ਹਾਂ, ਸ਼ਾਮ ਤੱਕ ਕੰਮ ਕਰਦੇ ਹਾਂ।
ਹੂੰ
ਜਦੋਂ ਇਹ ਸਰਕਾਰੀ ਪੌ ਬੰਦ ਹੁੰਦੇ, ਅਸੀਂ ਉਦੋਂ ਜਾਂਦੇ ਹਾਂ, ਉਹਨਾਂ ਚਿਰ ਅਸੀਂ ਪੌ ਦੇ ਨਾਲ ਤੱਕ ਚੱਲਦੇ ਰਹਿੰਦੇ।
ਅੱਛਾ, ਉਹ ਸਰਕਾਰੀ ਪਾਉ ਲੱਗੇ ਵੇ ਆ?
ਉਹ ਸਰਕਾਰੀ ਪੌ ਲੱਗੇ ਵੇ ਜੀ ਤਿੰਨ, ਉਹਨਾਂ ਦੇ ਜਿੰਨਾ ਚੱਕਰ ਉਹ ਮੁਲਾਜ਼ਮ ਬੈਠੇ ਰਹਿੰਦੇ ਆ, ਮੈਂ ਚੱਲੀ ਜਾਂਦਾ।
ਹੂੰ
ਜਦੋਂ ਉਹ ਵਗ ਜਾਂਦੇ ਆ ਜੀ, ਉਦੋਂ ਬਾਅਦ ਫਿਰ ਮੈਂ ਵੀ ਚਲਾ ਜਾਂਦਾ।
ਹੂੰ ਬਾਪੂ, ਤੁਸੀਂ ਐਡੀ ਵੱਡੀ ਉਮਰ ਦੇ ਵਿੱਚ ਕੰਮ ਕਰਦੇ ਹੋ, ਤੁਸੀਂ ਇਹਨਾਂ ਤੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀਗੀ ਵੀ ਤੁਸੀਂ ਜਾਂ ਕਿਸੇ ਰਸਤੇ ਗੱਲ ਕੀਤੀ ਹੋਵੇ ਮੇਰੀ ਤਨਖਾਹ ਲਾਈ ਜਾਵੇ?
ਬਸ। ਨਹੀਂ ਜੀ, ਮੈਂ ਤਾਂ ਇਹਨਾਂ ਨੂੰ ਕੁਛ ਨਹੀਂ ਕਿਹਾ। ਮੈਂ ਜੇ ਤਨਖਾਹ ਨੂੰ ਕੀ ਕਹਾਂ ਜੀ, ਮੇਰੀ ਕੋਈ ਸੁਣਾਈ ਨਹੀਂ।
ਤਾਂ ਤੁਹਾਡੀ ਸੁਣਵਾਈ ਹੈ ਨਹੀਂ?
ਮੇਰੀ ਤਾਂ ਕੋਈ ਸੁਣਾਈ ਨਹੀਂ। ਮੈਂ ਤਾਂ ਬਸ ਆਇਆ ਵੀ ਅਰਜੀ ਦੇ ਦੇਣਾ, ਕੰਮ ਕਰ ਲੈਣਾ।
ਹੂੰ
ਮੈਨੂੰ ਮਹਾਜਨ ਲੋਕਾਂ ਦੇ ਲਿਖ ਕੇ ਦਿੱਤੀ ਵੀ ਹੈ ਇਹ, ਉਹਦੇ ਜ਼ਰੀਏ ਤੇ ਬਸ ਮੈਂ ਆਪਦਾ ਕੰਮ ਕਰੀ ਜਾਂਦਾ।
ਹੂੰ ਨਹੀਂ, ਮਾਰਕੀਟ ਕਮੇਟੀ ਦੇ ਜਿਹੜੇ ਮੁਲਾਜ਼ਮਾਂ ਤੁਹਾਡੀ ਸੁਣਵਾਈ ਕਰਦੇ ਨਹੀਂ ਹੈ?
ਨਹੀਂ, ਉਹਨਾਂ ਨੂੰ ਮੈਂ ਕਿਹਨੂੰ ਕਹਾਂ?
ਹੂੰ
ਜਦ ਮੈਨੂੰ ਦੱਸੋ ਕਿਹਨੂੰ ਕਹੀਏ? ਮੈਂ ਤਾਂ ਕਿਸੇ ਨੂੰ ਕਿਹਾ ਨਹੀਂ ਜੀ, ਵੀ ਜਦੋਂ ਕੋਈ ਲਾਉਂਦੇ ਹੀ ਨਹੀਂ, ਇੰਨਾ ਚਿਰ ਹੋ ਗਿਆ, ਮੈਂ ਤਾਂ ਕਿਸੇ ਨੂੰ ਨਹੀਂ ਕਿਹਾ।
ਹੂੰ ਹੂੰ
ਬਸ ਜੀ, ਮੈਂ ਤਾਂ ਪਤਾ ਹੀ ਨਹੀਂ ਔਰਤ ਬਸ।
ਆ ਬਾਪੂ ਦੇ ਵੱਲੋਂ ਮੇਰੇ ਹੱਥ ਦੇ ਵਿੱਚ ਅਰਜ਼ੀ ਆ, ਆਹ ਅਰਜ਼ੀ ਆ। ਇਹ ਮਾਰਕੀਟ ਕਮੇਟੀ ਨੂੰ ਜਿਹੜੀ ਅਰਜ਼ੀ ਸੀ ਬਾਪੂ ਹੁਣਾਂ ਨੇ, ਜਿਹੜੇ ਕਿਸਾਨ ਇੱਥੇ ਬੈਠੇ ਆ ਉਹਨਾਂ ਨੇ ਦਿੱਤੀ ਸੀ ਕਿ ਬਾਪੂ ਦੀ ਜਿਹੜੀ ਤਨਖਾਹ ਹੋਣੀ ਚਾਹੀਦੀ ਆ। ਮਾਰਕੀਟ ਕਮੇਟੀ ਆ ਜਿਹੜੀ ਇਸ ਦਾਣਾ ਮੰਡੀ ਦੇ ਵਿੱਚੋਂ ਕਰੋੜਾਂ ਰੁਪਇਆ ਇਕੱਠਾ ਕਰਦੀ ਆ, ਤੇ ਕਰੋੜਾਂ ਰੁਪਏ ਦੇ ਵਿੱਚੋਂ ਜੇਕਰ ਇਹਨੂੰ ਅੱਠ ਹਜ਼ਾਰ ਜਾਂ ਦਸ ਹਜ਼ਾਰ ਜਿੰਨੀ ਵੀ ਤਨਖਾਹ ਬਣਦੀ ਆ ਕੰਮ ਦੇ ਹਿਸਾਬ ਦੇ ਨਾਲ ਦੇ ਦੇਣਗੇ ਤਾਂ ਕੁਝ ਨਹੀਂ ਹੋਣ ਲੱਗਿਆ। ਇਹਨਾਂ ਕਿਸਾਨਾਂ ਦਾ ਕਹਿਣਾ ਹੈ। ਬਾਪੂ, ਇਹ ਆਈ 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 ਵਾਰੀ ਪਾਣੀ ਪਿਆਉਂਦੇ ਆ ਬਾਪੂ ਇੱਥੇ?
ਆਏ ਵਾਰੀ ਪਿਆਉਂਦੇ ਆ, ਆਏ ਵਾਰੀ ਪਾਣੀ ਪਿਆਉਂਦੇ ਆ, ਸੇਵਾ ਬਹੁਤ
ਹਾਂ।
ਪਾਣੀ ਦੀ ਸੇਵਾ ਤਾਂ ਬਹੁਤ ਜ਼ਿਆਦਾ ਕਰਦਾ।
ਕਰਦੇ ਆ।
ਹੂੰ
ਬਰਫ਼ ਵੀ ਪਾਉਂਦੇ ਆ, ਬਰਫ਼ ਪਾ ਕੇ ਨਹਿਰਾਂ ਤੋਂ ਵੀ ਲਿਆਉਂਦੇ ਆ, ਸੂਏ ਤੋਂ।
ਹੂੰ ਆ ਸ਼ਰਧਾ ਨਾਲ ਸੇਵਾ ਕਰਦੇ ਆ।
ਹੂੰ। ਹਾਂ, ਸਰਦਾ ਨਾਲ ਸੇਵਾ ਕਰਦੇ ਆ।
ਹੂੰ
ਜੇ ਕੋਈ ਦਾਣੇ ਪਾ ਦਿੰਦਾ ਤਾਂ ਠੀਕ ਹੈ, ਨਹੀਂ ਨਹੀਂ ਸੀ।
ਨਾ ਤਨਖਾਹ ਇਹਨਾਂ ਦੀ ਕੋਈ ਲਾਈ ਨਹੀਂ?
ਤਨਖਾਹ ਕੋਈ ਨਹੀਂ ਲਾਈ ਇਹਨਾਂ ਦੀ।
ਹੂੰ ਤਾਂ ਇਹ ਜਿਹੜੀ ਬਾਪੂ ਦੇ ਵੱਲੋਂ ਸੇਵਾ ਕੀਤੀ ਜਾਂਦੀ ਆ, ਸੇਵਾ ਨਹੀਂ, ਇਹਨਾਂ ਦਾ ਕਹਿਣਾ ਕਿ ਸਾਡੀ ਤਨਖਾਹ ਹੋਣੀ ਚਾਹੀਦੀ ਆ।
ਇਹਨਾਂ ਨੇ ਜ਼ਿਮੀਂਦਾਰ ਨੂੰ ਬੈ- ਜ਼ਿਮੀਂਦਾਰ ਨੂੰ ਨਾ ਬੈਠੇ ਨੂੰ ਪਾਣੀ ਪਿਆ ਕੇ ਜਾਂਦਾ, ਜਿੱਥੇ ਵੀ
ਜੀ।
ਹਾਂ ਬੈਠੇ,
ਜ਼ਿਮੀਂਦਾਰ ਦੀ ਢੇਰੀ ਕੋਲੇ ਉੱਥੇ ਬੈਠੇ ਨੂੰ ਪਾਣੀ ਪਿਆ ਕੇ ਜਾਊ।
ਹਾਂ ਬੈਠੇ ਨੂੰ ਪਾਣੀ ਪਿਆ।
ਮਤਲਬ ਵੀ ਇੰਨੀ ਸੇਵਾ ਕਰਦਾ ਹੈ ਬਜ਼ੁਰਗ, ਇਹ ਬਹੁਤ ਵੱਡੀ ਉਮਰ ਦਾ ਹੈ ਤੇ ਇਹਨੂੰ ਮਤਲਬ ਵੀ ਕੋਈ ਇਹਦੀ ਦੱਸ ਪੁੱਛ ਨਹੀਂ, ਕੋਈ ਸੁਣਵਾਈ
ਹੂੰ ਹੂੰ ਤੁਹਾਡੀ ਤੁਹਾਡੀ ਉਮਰ ਕਿੰਨੀ ਹੋ ਗਈ ਜੀ ਹੁਣ?
ਉਮਰ ਸਾਡੀ ਬਹੱਤਰ ਸਾਲ ਹੈ ਜੀ, ਘੱਟ ਤੋਂ ਘੱਟ ਬਹੱਤਰ ਸਾਲ ਦੀ ਉਮਰ ਹੈ ਸਾਡੀ।
ਹੂੰ ਤਾਂ ਹੂੰ
ਅਸੀਂ ਇੰਨੇ ਚਿਰ ਦੇ ਬਸ ਇੱਥੇ ਚੱਲੀ ਜਾਂਦੇ ਹਾਂ, ਕੰਮ ਕਰੀ ਜਾਂਦੇ ਹਾਂ। ਇਹਨੇ ਸਾਨੂੰ ਸਾਨੂੰ ਦੋ ਹਜ਼ਾਰ ਦੋ ਤੋਂ ਅਸੀਂ ਸ਼ੁਰੂ ਕਰਿਆ ਇਹ, ਉਦੋਂ ਦਾ ਬਸ ਇਹ ਨਾਗਾ ਕੋਈ ਪੈ ਨਹੀਂ ਦਿੱਤਾ।
ਹੂੰ
ਹਰ ਵਾਰੀ ਝੋਨਾ ਆਵੇ, ਕਣਕ ਆਵੇ।
ਹੂੰ ਅੱਛਾ, ਇੱਕ ਗੱਲ ਹੋਰ ਆ ਬਾਪੂ ਜੀ, ਇਹਨਾਂ ਦੀ ਕੋਈ ਸ਼ਿਕਾਇਤ ਤਾਂ ਨਹੀਂ ਆਉਂਦੀ ਹੁਣ ਤੱਕ?
ਨਹੀਂ। ਨਹੀਂ, ਕੋਈ ਸ਼ਿਕਾਇਤ ਨਹੀਂ ਹੈਗੀ, ਕੋਈ ਸ਼ਿਕਾਇਤ ਨਹੀਂ ਹੈ।
ਹੂੰ
ਮਤਲਬ ਵੀ ਜ਼ਿਮੀਂਦਾਰ ਪੂਰਾ ਖੁਸ਼ ਹੈ ਇਹਨਾਂ ਤੇ ਵੀ, ਮਤਲਬ ਵੀ ਪੂਰੀ ਸੇਵਾ ਕਰ ਬਹੁਤ।
ਹੂੰ ਤੁਸੀਂ ਸਹਿਮਤ ਹੋ ਕਿ ਇਹਨਾਂ ਦੀ ਤਨਖਾਹ ਲੱਗਣੀ ਚਾਹੀਦੀ ਆ?
ਬਿਲਕੁਲ ਬਿਲਕੁਲ, ਪੂਰੀ ਮਤਲਬ ਵੀ ਪੂਰੀ ਜ਼ੋਰ ਸ਼ੋਰ ਨਾਲ ਅਸੀਂ ਕਹਿੰਦੇ ਆ ਵੀ ਪੂਰੀ ਵਧੀਆ ਵੀ ਮਤਲਬ ਇਹਨੂੰ ਇਹਦੀ ਸੁਣਵਾਈ
ਆ ਜਾਓ ਜੀ, ਤੁਸੀਂ ਵੀ ਬੋਲ ਦਿਓ।
ਹੂੰ ਹੂੰ
ਜ਼ਰੂਰੀ ਹੈ, ਇਹਦੀ ਤਨਖਾਹ ਲੱਗਣੀ ਚਾਹੀਦੀ ਹੈ। ਮਾਰਕੀਟ ਕਮੇਟੀ ਦੇ ਕੋਲੇ ਬਹੁਤ ਪੈਸਾ ਜਾਂਦਾ ਹੈ,
ਧੰਨਵਾਦ, ਧੰਨਵਾਦ, ਧੰਨਵਾਦ,
ਹੂੰ
ਮਤਲਬ ਇਹ ਬੜੀ ਕਮਾਈ ਕਰਦੇ ਨੇ ਮਾਰਕੀਟ ਕਮੇਟੀ।
ਧੰਨਵਾਦ।
ਮਤਲਬ ਇਹ ਬਜ਼ੁਰਗ ਦੀ ਤਨਖਾਹ ਵੀ ਕਿੰਨੀ ਕੁ ਉਹ ਹੈ, ਕੀ ਮਤਲਬ ਵੀ ਇਹ ਬਜ਼ੁਰਗ ਕਿੰਨਾ ਕੁ ਉਹ ਹੈਗੀ, ਮਤਲਬ ਵੀ ਇਹਦੀ ਸੇਵਾ ਤਾਂ ਮ, ਜ਼ਰੂਰੀ ਹੈ, ਮਨਜ਼ੂਰ ਹੋਣੀ ਚਾਹੀਦੀ ਇਹਦੀ ਸੇਵਾ ਮਾਰਕੀਟ ਕਮੇਟੀ ਨੂੰ, ਮਤਲਬ ਵੀ ਇਹ ਚਾਹੀਦਾ ਇਹਦੇ ਬਾਰੇ।
ਹੂੰ ਹੂੰ ਬਿਲਕੁਲ। ਤਾਂ ਮਾਰਕੀਟ ਕਮੇਟੀ ਦੀ ਜਿਹੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ, ਮੁਲਾਜ਼ਮਾਂ ਮਾਰਕੀਟ ਇੱਥੇ ਕੰਮ ਕਰਦੇ ਆ, ਔਰ ਅੱਜ ਨਹੀਂ ਹੈ, ਅੱਜ ਤੋਂ ਚੌਵੀ ਸਾਲ ਪਹਿਲਾਂ ਗੱਲ ਕਰ ਲਈਏ ਤਾਂ ਅਠਤਾਲੀ ਸਾਲ ਦੀ ਉਮਰ ਬਣਦੀ ਹੈ ਬਾਪੂ ਦੀ, ਹੁਣ ਬਹੱਤਰ ਸਾਲ ਦੀ ਉਮਰ ਹੈ। ਜ਼ਿੰਦਗੀ ਦੇ ਅੱਧੇ ਸਾਲ ਤਾਂ ਜਿਹੜੇ ਆ ਉਹ ਆ ਦਾਣਾ ਮੰਡੀ ਦੇ ਲੇਖੇ ਲਾਤੇ ਆ, ਔਰ ਮਾਰਕੀਟ ਕਮੇਟੀ ਨੇ ਕੋਈ ਇਹਨਾਂ ਦੀ ਤਨਖਾਹ ਨਹੀਂ ਲਾਈ, ਨਾ ਇਹਨਾਂ ਦੀ ਕੋਈ ਸੁਣਵਾਈ ਹੁੰਦੀ ਆ। ਮਾਰਕੀਟ ਕਮੇਟੀ ਦੇ ਮੁਲਾਜ਼ਮ ਕੋਈ ਸੁਣਵਾਈ ਕਰਦੇ ਆ। ਇਹਨਾਂ ਕਿਸਾਨਾਂ ਦਾ ਕਹਿਣਾ ਕਿ ਇਸ ਬਾਪੂ ਦੀ ਤਨਖਾਹ ਹੋਣੀ ਚਾਹੀਦੀ ਆ।
ਔਰ ਵੱਡੀ ਸੇਵਾ ਪਾਣੀ ਦੀ ਹੈਗੀ ਆ, ਇਹ ਦੂਰ ਤੋਂ ਪਾਣੀ ਲੈ ਕੇ ਆਉਂਦੇ ਆ ਔਰ ਜਿੱਥੇ ਵੀ ਕਿਸਾਨ ਬੈਠੇ ਹੁੰਦੇ ਆ, ਅਸੀਂ ਵੀ ਇੱਥੇ ਬੈਠੇ ਸੀਗੇ ਔਰ ਸਾਡੇ ਕੋਲ ਵੀ ਜੀ ਰੇਹੜੀ ਦੇ ਪਾਣੀ ਲੈ ਕੇ ਆਏ ਆ। ਔਰ ਬਹੱਤਰ ਸਾਲ ਦੀ ਉਮਰ ਦੇ ਵਿੱਚ ਬਾਪੂ ਮਿਹਨਤ ਕਰ ਰਹੇ ਆ, ਉਹ ਮਿਹਨਤ ਦਾ ਮੁੱਲ ਨਹੀਂ ਪੈ ਰਿਹਾ। ਅਸੀਂ ਮਾਰਕੀਟ ਕਮੇਟੀ ਅੱਗੇ ਇਹ ਦਰਖਾਸਤ ਕਰਦੇ ਆ ਕਿ ਇਸ ਬਾਪੂ ਦੀ ਜਿਹੜੀ ਸੈਲਰੀ ਹੋਣੀ ਚਾਹੀਦੀ ਆ, ਤਨਖਾਹ ਹੋਣੀ ਚਾਹੀਦੀ ਆ, ਤਾਂ ਜੋ ਵੱਡੀ ਉਮਰ ਦੇ ਵਿੱਚ ਇਹਨਾਂ ਦਾ ਜਿਹੜਾ ਕੁਝ ਵੀ ਪੈਸੇ ਆ, ਜਿੰਨੀ ਵੀ ਤਨਖਾਹ ਗਈ, ਉਹ ਬੁਢਾਪੇ ਦਾ ਸਹਾਰਾ ਬਣ ਸਕੇ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਧੰਨਵਾਦ।